ਤਾਂ ਪੰਜਾਬ ਦੇ ਤਰਨਤਾਰਨ ਦੇ ਵਿੱਚ ਤਰਨਤਾਰਨ ਪੁਲਿਸ ਤੇ ਪੰਜਾਬ ਦੀ ਜੋ ਹੈ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਸਾਂਝਾ ਆਪਰੇਸ਼ਨ ਹੋਇਆ, ਜਿਸ ਵਿੱਚ ਅੱਤਵਾਦੀ ਲਖਬੀਰ ਲੰਡਾ ਤੇ ਗੈਂਗਸਟਰ ਸੱਤਾ ਨੌਸ਼ਹਿਰਾ ਦੇ ਜੋ ਦੋ ਕਾਰਕੁਨ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਦੱਸ ਦਈਏ ਕਿ ਪੰਜਾਬ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ, ਜਿਸ 'ਚ ਦੱਸਿਆ ਗਿਆ ਕਿ ਸਾਂਝਾ ਆਪਰੇਸ਼ਨ ਹੋਇਆ, ਜਿਸ ਵਿੱਚ ਦੋ ਆਰੋਪੀ ਜੋ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਹਥਿਆਰਾਂ ਦੀ ਜੋ ਬਰਾਮਦਗੀ ਹੈ, ਇਹਨਾਂ ਦੋਨਾਂ ਦੇ ਕੋਲੋਂ ਹੋਈ ਹੈ। ਦੱਸ ਦਈਏ ਕਿ ਪਿਛਲੇ ਮਹੀਨੇ ਤਰਨਤਾਰਨ ਦੇ ਵਿੱਚ ਜੋ ਹੈ ਇੱਕ ਪਿੰਡ ਦੇ sarpanch ਦੇ ਘਰੇ ਜੋ ਹੈ ਫਾਇਰਿੰਗ ਹੁੰਦੀ ਹੈ। 25 ਤੋਂ 26 ਦੀ ਰਾਤ, 25 ਤੋਂ 26 ਮਾਰਚ ਦੀ ਜੋ ਰਾਤ ਹੈ, ਉਸ ਦੇ ਵਿਚਾਲੇ sarpanch ਦੇ ਘਰੇ ਫਾਇਰਿੰਗ ਹੁੰਦੀ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਆਰੋਪੀਆਂ ਦੀ ਭਾਲ ਜੋ ਸੀ ਉਹ ਕੀਤੀ ਜਾ ਰਹੀ ਸੀ। ਟੀਮਾਂ ਦਾ ਜੋ ਹੈ ਗਠਨ ਕੀਤਾ ਗਿਆ ਸੀ, ਆਰੋਪੀਆਂ ਦੀ ਲਗਾਤਾਰ ਸਰਚਿੰਗ ਚੱਲ ਰਹੀ ਸੀ ਤੇ ਜਦ ਪੁਲਿਸ ਨੂੰ ਇਸ ਚੀਜ਼ ਦੀ ਇਤਲਾਹ ਮਿਲਦੀ ਹੈ ਕਿ ਆਰੋਪੀ ਜੋ ਨੇ ਉਹ ਇਸ ਖੇਤਰ ਦੇ ਵਿੱਚ ਐਂਟਰ ਹੋਏ ਨੇ, ਤਾਂ ਪੁਲਿਸ ਦੇ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ। ਤਾਂ ਜਦ ਪੁਲਿਸ ਉਹਨਾਂ ਤੱਕ ਪਹੁੰਚਦੀ ਹੈ ਤਾਂ ਗ੍ਰਿਫਤਾਰੀ ਤੋਂ ਬਚਣ ਲਈ ਜੋ ਆਰੋਪੀ ਨੇ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰਦੇ ਨੇ ਤੇ ਪੁਲਿਸ ਵੀ ਜੋ ਹੈ ਸਵੈ ਰੱਖਿਆ ਦੇ ਲਈ ਕਹਿ ਲਈਏ ਕਿ ਉਹਨਾਂ ਤੇ ਜਵਾਬੀ ਕਾਰਵਾਈ ਕਰਦੀ ਹੈ, ਜਿਸ ਵਿੱਚ ਦੋਨੋਂ ਆਰੋਪੀ, ਦੱਸ ਦਈਏ ਕਿ ਇੱਕ ਬਟਾਲਾ ਦੇ ਪਿੰਡ ਸੇਖਵਾਂ ਦਾ ਰਹਿਣ ਵਾਲਾ ਮਹਿਕਪ੍ਰੀਤ ਦੱਸਿਆ ਜਾ ਰਿਹਾ ਹੈ ਕਿ ਦੂਜਾ ਤਰਨਤਾਰਨ ਦੇ ਪਿੰਡ ਮੁਰਾਦਪੁਰ ਦਾ ਜੋ ਹੈ ਉਹ ਜੱਸਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਜੋ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਸੋ ਪੁਲਿਸ ਨੇ ਦੱਸਿਆ ਹੈ ਕਿ ਇਹਨਾਂ ਦੋਨਾਂ ਆਰੋਪੀਆਂ ਤੋਂ ਜੋ ਹੈ ਉਹ ਆਧੁਨਿਕ ਹਥਿਆਰ ਸਪਲਾਈ ਜੋ ਨੇ ਉਹ ਬਰਾਮਦ ਕੀਤੇ ਗਏ ਨੇ। ਇਹਨਾਂ ਦੇ ਕੋਲੋਂ ਕੁਝ ਕੀ ਕਹਿ ਸਕਦੇ ਹਾਂ ਕਿ ਗੋਲੀਆਂ ਵੀ ਜੋ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ। ਸੋ ਹੁਣ ਪੁਲਿਸ ਅਗਲੀ ਜਾਂਚ ਜੋ ਹੈ ਉਹ ਕਰ ਰਹੀ ਹੈ ਤੇ ਹੁਣ ਵੇਖਣ ਵਾਲਾ ਹੋਵੇਗਾ ਕਿ ਇਹਨਾਂ ਦੋਨਾਂ ਦੇ ਕੋਲੋਂ ਹੋਰ ਕਿਹੜੀ-ਕਿਹੜੇ ਚੀਜ਼ਾਂ ਦੀ ਜੋ ਹੈ ਉਹ ਬਰਾਮਦਗੀ ਹੋਵੇਗੀ ਤੇ ਕਿਹੜੇ-ਕਿਹੜੇ ਖੁਲਾਸੇ ਜੋ ਨੇ ਉਹ ਇਹ ਆਰੋਪੀ ਕਰਦੇ ਨੇ।